ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਵੋ। ਗੱਲ ਹੈ ਵੀ ਕਿਸੇ ਦੀ ਕਰਨੀ ਕਿੱਦਾਂ ਦੀ ਹੈ, ਕਥਨੀ ਕਿੱਦਾਂ ਦੀ ਹੈ। ਦਿਲੋਂ ਮੁਹੱਬਤ ਜਿਨ, ਬਾਹਰ ਦੀ ਤੇ ਗੱਲ ਹੀ ਮੁੱਕ ਗਈ ਨਾ। ਜਿਹਨੇ ਦਿਲ ਤੋਂ ਮਾਲਕ ਦੀ ਮੁਹੱਬਤ ਨੂੰ ਕਮਾਇਆ, ਕਿਉਂਕਿ ਜਿਹੜਾ ਭਗਤ ਹੈ ਨਾ ਰੱਬ ਦਾ ਪਿਆਰਾ, ਇੱਕ ਬਚਨ ਆਮ ਪੜ੍ਹਦੇ ਹੋ, ਕਿਸੇ ਵਿਦਵਾਨ ਦੀ ਲਿਖਤ ਹੈ, ਉਹ ਕਹਿੰਦਾ ਜਿਵੇਂ ਤੁਲਸੀਦਾਸ ਦਾ ਨਾਮ ਲਿਆ ਜਾਂਦਾ ਵੀ ਜਨਨੀ ਜਨੈ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਨਾਹੀ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੈ ਨੂਰ। ਉਹ ਕਹਿੰਦੇ ਸੱਚ ਇਹ ਆ, ਮਾਂ ਤੇ ਬਾਪ ਪੇਰੈਂਟਸ ਔਲਾਦ ਨੂੰ ਜਨਮ ਦਿੰਦੇ ਆ। ਜਨਨੀ ਜਨਮ ਦੇਣ ਵਾਲੀ ਮਾਂ ਏਡੀ ਕਮਾਈ ਵਾਲੀ, ਭਗਤੀ ਵਾਲੀ, ਬੰਦਗੀ ਵਾਲੀ ਰੂਹ ਹੋਵੇ, ਉਹ ਕਹਿੰਦੇ ਜਾਂ ਉਹਦੀ ਕੁੱਖ ਦੇ ਵਿੱਚੋਂ ਪੈਦਾ ਹੋਇਆ ਧੀ ਪੁੱਤ ਭਗਤੀ ਦੀ ਸਿਖਰਤਾ ਵਾਲਾ ਹੋਵੇ, ਜਨਨੀ ਜਨੈ ਤਾਂ ਭਗਤ ਜਨ, ਜਾਂ ਉਹ ਭਗਤੀ ਦੀ ਸਿਖਰਤਾ ਤੇ ਜਾਂ ਕੈ ਦਾਤਾ, ਜਾਂ ਉਹਦੇ 'ਚ ਦਾਤਿਆਂ ਵਾਲੇ, ਰਾਜੇ ਵਾਲੇ, ਬਾਦਸ਼ਾਹਾਂ ਵਾਲੇ, ਚੰਗੇ ਇਨਸਾਨਾਂ ਵਾਲੇ ਗੁਣ ਹੋਣ। ਜਨਨੀ ਜਨੈ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਸੂਰ ਕਹਿੰਦੇ ਸੂਰਮੇ ਨੂੰ, ਜਾਂ ਫਿਰ ਉਹਦੇ ਵਿੱਚ ਸੂਰਮਤਾਈ ਇਦਾਂ ਦੀ ਹੋਵੇ ਜਿਹੜਾ ਧਰਮ ਲਈ, ਜਿਹੜਾ ਦੀਨ ਲਈ ਲੜਨ ਵਾਲਾ ਹੋਵੇ। ਨਾਹੀ ਤਾਂ ਜਨਨੀ ਬਾਂਝ ਰਹੇ, ਜੇ ਇਹ ਤਿੰਨੇ ਗੁਣ ਮਾਏ ਤੇਰੇ ਧੀ ਪੁੱਤ 'ਚ ਨਹੀਂ ਨਾ ਹੈਗੇ, ਫਿਰ ਉਹ ਕਹਿੰਦੇ ਮੈਂ ਆਨਾ ਵੀ ਤੂੰ ਬਾਂਝ ਰਹਿ ਜਾਂਦੀ, ਤੂੰ ਜਨਮ ਹੀ ਨਾ ਦਿੰਦੀ ਕਿਸੇ ਨੂੰ, ਕਾਹੇ ਗਵਾਵੇ ਨੂਰ। ਫਿਰ ਐਵੇਂ ਇਹ ਤੇ ਭਾਰ ਆ ਦੁਨੀਆ ਤੇ, ਜਿਹੜੇ ਆਮ ਬੰਦੇ ਦੁਨੀਆ ਤੇ ਆਏ, ਖੱਟਿਆ ਕੁਝ ਨਹੀਂ, ਸਿਰਫ ਸੰਸਾਰ ਵਿੱਚ ਜੀਏ ਤੇ ਜੀਏ ਕਿੱਦਾਂ? ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ, ਕਰੇ ਦਿਨ ਰਾਤ ਬਾਹਰ ਭੇਖ। ਸਿਰਫ ਬਾਹਰ ਨਿਰਮਲਤਪਨ, ਬਾਹਰੀ ਰੂਪ ਬਣਾਇਆ। ਮਹਾਰਾਜ ਕਹਿੰਦੇ ਆ, ਅੰਤਰ ਮਲ ਮਾਇਆ ਸ਼ਬਦ ਨਾਹਿ ਕਛ ਕਰੇ ਛਪਾਇਆ, ਬਾਹਰ ਗਿਆਨ ਧਿਆਨ ਇਸ਼ਨਾਨ ਅੰਤਰ ਵਿਆਪੈ ਲੋਭ ਸੁਆਨ, ਅੰਤਰ ਅਗਨ ਬਾਹਰ ਤਨ ਸੁਆਹ ਗਲ ਪਾਥਰ, ਕੈਸੇ ਕਰੇ ਅਥਾਹ, ਜਾ ਕੈ ਅੰਤਰ ਬਸੈ ਪ੍ਰਭ ਆਪ, ਨਾਨਕ ਤੇ ਜਨ ਸਹਿ ਸੁਭਾ। ਤੇ ਰੱਬ ਦਾ ਪਿਆਰਾ ਤੇ ਰੱਬ ਵਰਗਾ ਜੀ। ਉਹਦੀ ਪਹਿਲੀ ਉਦਾਹਰਨ ਮਹਾਰਾਜ ਲਿਖੀ, ਭਗਤ ਹੋਵੇ, ਸੂਰਮਾ ਹੋਵੇ, ਰਾਜਾ ਭਾਵ ਦਾਨੀ ਬਾਦਸ਼ਾਹ ਹੋਵੇ। ਇੱਧਰ ਆਖਿਆ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਹਨੇ ਮਾਲਕ ਦੇ ਚਰਨਾਂ ਦੇ ਨਾਲ ਸਚਿਆਰਾਪਣ ਰੱਖਣਾ ਜ਼ਰੂਰੀ ਹੈ, ਉਹਦੀ ਪਾਕ ਮੁਹੱਬਤ ਪਾਤਸ਼ਾਹ ਨਾਲ ਅੰਦਰੋਂ ਹੋਵੇ। ਜਿਨ ਮਨ ਹੋਰ ਮੁਖ ਹੋਰ ਸੇ ਪਾਂਡੇ ਕੱਚਿਆ।
ਜਿਹਦੀ ਜ਼ੁਬਾਨ ਕੁਝ ਹੋਰ ਕਹਿ ਰਹੀ ਹੈ, ਈਮਾਨ ਉਹ ਗੱਲ ਮੰਨਣ ਲਈ ਤਿਆਰ ਨਹੀਂ। ਸੱਚੇ ਪਾਤਸ਼ਾਹ ਉਹ ਕਹਿੰਦੇ, ਉਹ ਕਾਹਦਾ ਸਿੱਖ ਆ, ਉਹ ਰੱਬ ਦਾ ਪਿਆਰਾ ਕਿੱਥੋਂ ਹੋ ਸਕਦਾ ਹੈ? ਉਹ ਤੇ ਗੁਰੂ ਤੇ ਇੱਕ ਪਲ ਦੇ ਵਿੱਚ ਪਛਾਣਦਾ, ਕਿਉਂਕਿ ਉਹ ਸਾਡੇ ਅੰਤਰ ਤੱਕ ਦੀ ਜਾਣਦਾ ਵੀ ਇਹਦੇ ਖਿਆਲ ਕੀ, ਇਹਦੀ ਸੋਚ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚਿਆ, ਰਤੇ ਇਸ਼ਕ ਖੁਦਾਏ, ਰੰਗ ਦੀਦਾਰ ਕੇ। ਵਿਸਰਿਆ ਜਿਨ ਨਾਮ ਤੇ ਭੋਏ ਭਾਰ ਕੀਏ, ਆਪ ਲੀਏ ਲੜ ਲਾਏ। ਦਰ ਦਰਵੇਸ਼ ਸੇ ਤਿਨ ਧੰਨ ਜਣੇਤੀ ਮਾਉ ਆਏ ਸਫਲ ਸੇ। ਉਹ ਮਾਂ ਵੀ ਧੰਨਤਾ ਦੀ ਪਾਤਰ, ਜਿਹਦੀ ਕੁੱਖੋਂ ਔਲਾਦ ਜਨਮ ਲਿਆ, ਆਪ ਸਫਲ ਹੋਏ ਤੇ ਮਾਪੇ ਵੀ ਸਫਲ ਕਰ ਦਿੱਤੇ। ਹੁਣ ਅਰਜ਼ ਕਰਾਂ ਥੋੜੀ ਜੀ, ਵੇਖੋ ਭਗਤ ਦੀ ਜਦੋਂ ਗੱਲ ਚੱਲਦੀ ਹੈ, ਇਹ ਤਿੰਨ ਗੁਣਾਂ ਦੀ ਅਸੀਂ ਜੇ ਗੱਲ ਕਰਦੇ ਹਾਂ, ਧੰਨ ਬਾਬਾ ਦੀਪ ਸਿੰਘ ਜੀ ਦੀ ਪਹਿਲੀ ਗੱਲ ਜਦੋਂ ਚੱਲੇਗੀ, ਉਦੋਂ ਗੱਲ ਚੱਲਣੀ ਜੇ ਭਗਤੀ ਦੀ ਖੇਡ ਆ ਤੇ ਉਹ ਸਿਖਰਤਾ ਹੈ। ਇੰਨੀ ਭਗਤੀ, ਇੰਨੀ ਬੰਦਗੀ, ਕਿਉਂਕਿ ਜਦੋਂ ਸ਼ਹੀਦਾਂ ਦਾ ਜ਼ਿਕਰ ਚੱਲਦਾ ਨਾ, ਕੁਝ ਕੁ ਗੱਲਾਂ ਜ਼ਰੂਰ ਹਿਰਦੇ ਚੋਂ ਮਾਨਿਓ, ਕਿਉਂਕਿ ਕਈ ਵਾਰੀ ਨਾ ਕੱਲ ਕੁਝ ਮੈਂ ਦੋ ਤਿੰਨ ਗੱਲਾਂ ਸੁਣਾਈਆਂ ਤੇ ਕਿਸੇ ਦਾ ਸਵਾਲ ਆ, ਉਹ ਕਹਿੰਦਾ ਜੀ ਤੁਸੀਂ ਆਂਹਦੇ ਹੋ ਵੀ ਸ਼ਹੀਦ ਸਿੰਘ ਹੁੰਦੇ ਆ, ਆਮ ਤੌਰ ਤੇ ਜ਼ਿਕਰ ਕੀਤਾ ਜਾਂਦਾ ਵੀ ਸ਼ਹੀਦ ਸਿੰਘਾਂ ਦਾ ਪਹਿਰਾ ਆ। ਮੈਂ ਇੱਕ ਪਹਿਲੀ ਬੇਨਤੀ ਇਹ ਕਰ ਦਿਆਂ ਜੀ, ਸ਼ਹੀਦ ਇਹ ਨਹੀਂ ਆ ਵੀ ਜਿਹਦੇ ਮਰਜ਼ੀ ਸਿਰ ਆਵੇ। ਜਿੱਦੀ ਦੌੜ ਆ ਨਾ ਵੀ ਉੱਥੇ ਕਿਸੇ ਸਿਰ ਮਾਰਿਆ ਜੀ, ਇਹ 'ਚ ਬਾਬਾ ਦੀਪ ਸਿੰਘ ਆਉਂਦਾ, ਉਹਦੇ ਮਾਰ, ਇੱਦਾਂ ਨਹੀਂ ਹੁੰਦਾ। ਠੀਕ ਆ, ਕਿਸੇ ਦੀ ਬਹੁਤ ਸਿਖਰਤਾ ਆ, ਬੰਦਗੀ ਹੈ, ਮੈਂ ਕੰਡੈਮ ਨਹੀਂ ਕਰਨ ਲੱਗਾ। ਹਾਂ, ਉਹਦੀ ਸਾਂਝ ਆ, ਉਹਦਾ ਕਹਿਆ। ਮਹਾਰਾਜ ਦੀ ਬਾਣੀ ਕਹਿੰਦੀ ਆ ਵੀ ਜਾ ਕਾ ਕਹਿਆ ਦਰਗਾਹ ਚੱਲੈ। ਤੁਸੀਂ ਇਹ ਨਹੀਂ ਕਹਿ ਸਕਦੇ ਵੀ ਕੋਈ ਵੀ ਨਹੀਂ, ਹੈਣ ਵਿਰਲੇ ਨਾਹੀ ਘਣੇ ਫੈਰ ਪਕੜ ਸੰਸਾਰ। ਪਰ ਜਦੋਂ ਇਹ ਰੌਲਾ ਪੈਣ ਲੱਗ ਪੈਂਦਾ ਨਾ ਵੀ ਨਹੀਂ ਜੀ ਉਹਨੂੰ ਇਦਾਂ ਹੋ ਗਿਆ, ਇਦਾਂ ਹੋ ਗਿਆ, ਨਹੀਂ। ਭਗਤੀ ਦੀ ਸਿਖਰਤਾ ਜਿਹੜੀ, ਜਿਹੜਾ ਸ਼ਹੀਦ ਸਿੰਘ ਹੈ ਨਾ, ਪੰਜ ਖੰਡਾਂ ਦੀ ਵਿਆਖਿਆ ਛੋਟੀ ਜਿਹੀ ਨਹੀਂ ਆ ਪਿਆਰਿਓ, ਪੜ੍ਹਦੇ ਅਸੀਂ ਰੋਜ਼ ਆ, ਪਰ ਇਹਨੂੰ ਬਹੁਤ ਧਿਆਨ ਤੇ ਸੁਰਤ ਨਾਲ ਕਦੀ ਪੜ੍ਹ ਕੇ ਵੇਖੋ। ਮਹਾਰਾਜ ਸਤਿਗੁਰੂ ਨੇ ਧਰਮ ਖੰਡ ਦੀ ਗੱਲ ਕੀਤੀ।
ਗਿਆਨ ਖੰਡ ਦੀ ਗੱਲ ਕੀਤੀ। ਫਿਰ ਮਹਾਰਾਜ ਜਦੋਂ ਕਹਿੰਦੇ ਨਾ ਸਰਮ ਖੰਡ, ਸਰਮ ਖੰਡ ਜਿਹੜਾ ਉਹ ਮਿਹਨਤ ਦਾ ਖੰਡ ਆ। ਤੁਸੀਂ ਸੰਗਤ 'ਚ ਆਪਾਂ ਤੁਸੀਂ ਮੈਂ ਬੈਠੇ ਆ, ਧਰਮ ਦੀ ਸਮਝ ਆ, ਜਾਂ ਤੁਸੀਂ ਇੰਜ ਕਹਿ ਲਓ ਵੀ ਮਰਿਆਦਾ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਢਾਲ ਲੈਣਾ ਧਰਮ ਆ। ਮੈਂ ਛੋਟੀ ਜਿਹੀ ਗੱਲ ਸਾਂਝੀ ਨਾਲ ਕਰ ਰਿਹਾ। ਪੌੜੀ ਪੜੋ ਤੁਸੀਂ, ਮਹਾਰਾਜ ਕਹਿੰਦੇ ਰਾਤੀ ਰੁੱਤੀ ਥਿੱਤੀ ਵਾਰ, ਇਹਦੇ 'ਚ ਨਾ ਕਿਸੇ ਇਨਸਾਨ ਦਾ ਜ਼ਿਕਰ ਨਹੀਂ ਕੀਤਾ, ਸਾਰਾ ਜ਼ਿਕਰ ਮਹਾਰਾਜ ਨੇ ਸਿਰਫ ਕੁਦਰਤ ਦਾ ਕੀਤਾ। ਰਾਤੀ ਰੁੱਤੀ ਥਿੱਤੀ ਵਾਰ, ਪੌਣ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਣ ਪੰਚ ਪਰਵਾਨ। ਨਦਰੀ ਕਰਮ ਪਵੈ ਨਿਸ਼ਾਨ, ਕੱਚ ਪਕਾਈ ਉਥੈ ਪਾਏ ਨਾਨਕ ਗਿਆ, ਜਾਪੈ ਜਾਏ ਧਰਮ ਖੰਡ ਕਾ ਇਹੋ ਧਰਮ। ਇਹ ਸਾਰੀ ਜਿਹੜੀ ਉਦਾਹਰਨ ਆ ਕਾਦਰ ਦੀ ਸਾਜੀ ਹੋਈ ਕੁਦਰਤ ਦੀ ਗੱਲ ਆ। ਦੂਸਰੀ ਗੱਲ ਚੱਲੇਗੀ ਗਿਆਨ ਖੰਡ ਕਾ ਆਖੋ ਕਰਮ। ਧਰਮ ਤੋਂ ਬਾਅਦ ਗਿਆਨ ਆ, ਗਿਆਨ ਉਹ ਦਾਤ ਆ, ਸੱਚ ਜਾਣਿਓ ਜਿੱਥੇ ਜਾ ਕੇ ਨਿੰਦਿਆ ਮੁੱਕ ਜਾਂਦੀ। ਉੱਥੇ ਮਹਾਰਾਜ ਕਹਿੰਦੇ ਕੇਤੇ ਪਵਨ ਪਾਣੀ ਵੈਸੰਤਰ। ਸੰਸਾਰ 'ਚ ਤਾਂ ਸੁਰਤ ਹੀ ਨਹੀਂ ਨਾ, ਸੁਰਤ ਦੀ ਏਡੀ ਵੱਡੀ ਉਡਾਰੀ ਆ। ਉੱਥੇ ਪਰਮਾਤਮਾ ਦੀ ਬਣਾਈ ਹੋਈ ਜਿਹੜੀ ਕਾਦਰ ਦੀ ਕੁਦਰਤ ਆ, ਹੋਰ ਯੂਨੀਵਰਸ ਦੀ ਗੱਲ ਆ, ਉੱਥੇ ਉਹ ਸਮਝ ਆ। ਉੱਥੇ ਇਹ ਲੜਾਈਆਂ ਨਹੀਂ ਆ ਵੀ ਆਹ ਮੇਰੇ ਨਾਲ ਗੁੱਸੇ ਹੋ ਗਿਆ, ਇਹਨੇ ਮੈਨੂੰ ਆਹ ਕਹਿ ਦਿੱਤਾ, ਉਹ ਦੁਨੀਆ ਹੋਰ ਆ। ਬੇਪਰਵਾਹ ਕਿਹਨੂੰ ਕਿਹਾ ਜਾਂਦਾ? ਜਿਹਨੂੰ ਕਿਹਾ ਮਹਾਰਾਜ ਕਹਿੰਦੇ ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾ। ਅਸਲ 'ਚ ਤੇ ਗਿਆਨ ਖੰਡੀ ਉਹ ਹੋਇਆ। ਅਸੀਂ ਤੇ ਨਿੱਕੀ ਨਿੱਕੀ ਗੱਲ ਨੂੰ ਅੰਦਰ ਪਾਲ ਕੇ ਬੈਠੇ ਆ, ਬੜੀਆਂ ਚੀਜ਼ਾਂ ਚੇਤੇ। ਧਰਮ ਕਮਾਉਣਾ ਛੋਟੀ ਜਿਹੀ ਗੱਲ ਆ, ਧਰਮੀ ਹੋਣਾ, ਗਿਆਨ ਖੰਡੀ ਹੋਣਾ। ਫਿਰ ਗੱਲ ਚੱਲੀ ਜੀ ਸਰਬ ਖੰਡ ਦੀ। ਉਂਝ ਹਿੰਦੀ ਦਾ ਲਫ਼ਜ਼ ਆ ਵੈਸੇ ਪ੍ਰੀਸ਼ਰਮ, ਜਿਹਨੂੰ ਮਹਾਰਾਜ ਆਪਾਂ ਪੜ੍ਹਦੇ ਮੁੰਦਾ ਸੰਤੋਖ ਸ਼ਰਮ ਪਤ ਝੋਲੀ। ਸ਼ਰਮ ਦਾ ਅੱਖਰੀ ਅਰਥ ਹੁੰਦਾ ਲੱਜਾ ਹਯਾ, ਸ਼ਰਮ ਹੁੰਦੀ ਮਿਹਨਤ। ਮਿਹਨਤ ਆ ਪਿਆਰਿਓ ਚੌਂਕੜਾ ਮਾਰਨਾ, ਧਿਆਨ ਦੇਣਾ। ਉਂਝ ਬੰਦਾ ਜੋ ਮਰਜੀ ਜਦੋਂ ਕਿਸੇ ਗੱਲ ਨੂੰ ਕੰਡੈਮ ਕਰਨਾ ਹੋਵੇ ਨਾ, ਕੋਈ ਬੰਦੇ ਬਹਿ ਕੇ ਸਿਮਰਨ ਕਰਦੇ ਵਾਹਿਗੁਰੂ ਵਾਹਿਗੁਰੂ ਦੀ ਧੁਨ ਆ, ਉਹ ਕਹੇਗਾ ਲੈ ਜੀ ਇਹਦੇ ਨਾਲ ਕੀ ਹੋਣਾ, ਪਰ ਨਹੀਂ, ਬਾਣੀ ਕਹਿੰਦੀ ਬਾਰੰਬਾਰ ਬਾਹਰ ਪ੍ਰਭ ਜਪੀ। ਨਿਤਨੇਮ ਤੇ ਰੋਜ਼ ਉਹੀ ਕਰਦੇ ਨਾ, ਰੋਟੇਟ ਆ ਅਸਲ 'ਚ।
ਗੱਡੀ ਦਾ ਪਹੀਆ ਰੋਟੇਟ ਹੋ ਰਿਹਾ ਤੇ ਮੰਜ਼ਿਲ ਆ, ਖੜੋਤਾ ਰਹੇਗਾ ਤੇ ਕਾਹਦੀ ਮੰਜ਼ਿਲ ਹੋਣੀ? ਜਿੰਨਾ ਜ਼ੁਬਾਨ ਜਪੇਗਾ, ਜਿਹੜੀ ਸਰਬ ਖੰਡ ਆ ਨਾ, ਉਹਦੇ 'ਚ ਚੌਂਕੜਾ ਆ ਜੀ, ਉਹਦੇ 'ਚ ਬਾਣੀ ਦੇ ਜਾਪ ਆ। ਗਿਣਤੀਆਂ ਮਿਣਤੀਆਂ ਦੀ ਗੱਲ ਨਹੀਂ, ਗੱਲ ਤੁਹਾਡੇ ਅੰਦਰੋਂ ਉੱਠੀ ਹੋਈ ਪਾਕ ਮੁਹੱਬਤ ਦੀ ਅਸਲ 'ਚ ਖੇਡ ਆ ਵੀ ਗੁਰੂ ਨਾਲ ਪ੍ਰੇਮ ਇੰਨਾ ਆ, ਉਹਨੂੰ ਆ ਵੀ ਮੈਂ ਲਫ਼ਜ਼ ਸਵਾਸ ਬਿਰਥੇ ਨਹੀਂ ਗਵਾਉਣੇ। ਸਮਝ ਆ ਗਈ ਕਿਉਂਕਿ ਗਿਆਨ ਖੰਡੀ ਆ, ਉਹ ਵੱਧ ਤੋਂ ਵੱਧ ਪਾਠ ਕਰਦਾ ਪਿਆ ਹੈ। ਜਿੰਨੇ ਹੋ ਜਾਣ ਥੋੜੇ ਆ ਮਹਾਰਾਜ, ਅੱਠਾਂ ਦੀ ਸੇਵਾ, ਦਸਾਂ ਦੀ ਸੇਵਾ, 20 ਪਾਠਾਂ ਦੀ ਸੇਵਾ ਲੈ ਲਿਓ। ਮੂਲ ਮੰਤਰ ਦਾ ਜਾਪ, ਗੁਰ ਮੰਤਰ ਦਾ ਜਾਪ, ਕਿਉਂਕਿ ਬਹਿਣਾ ਬੜਾ ਹੁੰਦਾ। ਸਾਡੇ ਚੋਂ ਵੇਖੋ ਜਿੱਦਣ ਕੰਮ ਆ ਨਾ, ਕਿਰਤ ਆ, ਤੇ ਕਿਰਤ ਦੇ ਸਿਲਸਿਲੇ 'ਚ ਬੰਦਾ ਹਰ ਵੇਲੇ ਦੀ ਜੌਬ ਲਈ ਤਿਆਰ ਆ, ਚਾਹੇ ਉਹ ਅੱਧੀ ਰਾਤ ਹੋਵੇ, ਚਾਹੇ ਵੇਲੇ ਨਾਲ ਉੱਠ ਕੇ ਜਾਣਾ ਪਏ। ਪਰ ਸੱਚੀ ਆਪਣੇ ਸਮੇਤ ਮੈਂ ਕਹਾਂ, ਅੰਤਰ ਆਤਮੇ 'ਚ ਧਿਆਨ ਮਾਰ ਕੇ ਵੇਖਿਓ ਵੀ ਅੰਮ੍ਰਿਤ ਵੇਲੇ ਵਾਲਾ ਕੌਣ ਹੈ ਬੰਦਾ। ਹਰ ਬੰਦੇ ਨੂੰ ਨੀਂਦ ਪਿਆਰੀ ਹੈ ਨਾ, ਸਰਬ ਖੰਡੀ ਕਿੱਥੋਂ ਆਉਣਾ? ਇਹ ਤੇ ਮਿਹਨਤ ਆ, ਇਹ ਤੇ ਅੰਤਰ ਆਤਮੇ ਨੂੰ ਝੰਜੋੜਨਾ ਪੈਣਾ, ਫਿਰ ਹੀ ਉੱਠਿਆ ਜਾਏਗਾ ਨਾ। ਉਂਝ ਤੇ ਹਰ ਬੰਦਾ ਕਹਿੰਦਾ ਵੀ ਨਿੱਘ ਆ, ਵੀ ਸੌਂ ਜਾਓ, ਕੋਈ ਗੱਲ ਨਹੀਂ, ਜਦੋਂ ਵੇਲਾ ਆਉਣਾ ਉੱਠ ਹੀ ਜਾਣਾ। ਸਰਬ ਖੰਡ ਦੀ ਸਭ ਤੋਂ ਜ਼ਿਆਦਾ ਸਖਤ ਮਿਹਨਤ ਆ। ਸਰਬ ਖੰਡ ਤੋਂ ਬਾਅਦ ਆ ਕਰਮ ਖੰਡੀ ਹੋਣਾ। ਮਿਹਨਤ ਦੇ ਦੌਰ ਵਿੱਚੋਂ ਜਿਹੜਾ ਅਗਾਂਹ ਲੰਘ ਗਿਆ, ਬੜੀ ਸਖਤ ਮਿਹਨਤ ਕੀਤੀ ਔਰ ਮਿਹਨਤ ਕਰਕੇ ਜਦੋਂ ਉਸ ਮੰਜ਼ਲ ਤੇ ਪੜਾਅ ਤੇ ਅੱਪੜੇ, ਉਹਨੂੰ ਮਹਾਰਾਜ ਕਹਿੰਦੇ ਇਹ ਕਰਮ ਖੰਡ ਦਾ ਵਾਸੀ ਆ। ਤੇ ਕਰਮ ਖੰਡ ਦੀ ਨਿਸ਼ਾਨੀ ਕਹੀ, ਕਰਮ ਖੰਡ ਕੀ ਬਾਣੀ ਜੋਰ। ਕਰਮ ਦਾ ਅੱਖਰੀ ਅਰਥ ਆ ਬਖਸ਼ਿਸ਼ ਦਾ ਖੰਡ। ਸ਼ਹੀਦ ਸਿੰਘ ਜਿਹੜੇ ਯਾਦ ਰਵੇ ਪਿਆਰਿਓ, ਕਰਮ ਖੰਡ ਦੇ ਵਾਸੀ ਹੁੰਦੇ ਆ, ਉਹ ਬਖਸ਼ਿਸ਼ ਦੇ ਖੰਡ ਦੇ ਵਾਸੀ ਆ। ਔਰ ਜਿਹੜਾ ਪਿਆਰਾ ਸਾਧੂ ਆ ਨਾ, ਰੱਬ ਦਾ ਭਗਤ ਆ, ਗੁਰੂ ਪ੍ਰੇਮ ਵਾਲਾ ਆ, ਸਾਡੇ ਧਰਮ ਦੇ ਵਿੱਚ ਅਰਦਾਸ ਦਾ ਕਿੱਡਾ ਵੱਡਾ ਕਨਸੈਪਟ ਆ। ਅਰਦਾਸ ਤੇ ਸਿੱਖ ਆਪ ਵੀ ਕਰਦਾ ਹੈ, ਪਰ ਸਾਡੇ ਅੰਦਰ ਇੱਕ ਚਾਅ ਹੁੰਦਾ ਵੀ ਨਹੀਂ, ਗੁਰਦੁਆਰਾ ਸਾਹਿਬ ਬਾਣੀ ਪੜ੍ਹਨ ਵਾਲਾ, ਗੁਰੂ ਦੇ ਸ਼ਬਦ ਨੂੰ ਸਮਝਣ ਵਾਲਾ, ਬਈ ਇਹਦੀ ਸਿੱਖ ਦੀ ਇਹ ਮਹਾਰਾਜ ਦੇ ਨਾਲ ਨਜ਼ਦੀਕੀ ਆ, ਇਹਦੇ ਕੋਲੋਂ ਅਰਦਾਸ ਕਰਾਓ, ਕਿਉਂਕਿ ਕਈ ਵਾਰੀ ਸਿੱਖ ਦਾ ਕਿਹਾ ਹੋਇਆ ਮਾਲਕ ਦੇ ਦਰ ਪ੍ਰਵਾਨ ਹੈ ਤੇ ਭਾਵਨਾ ਹੈ ਨਾ ਸਿੱਖ ਦੀ। ਕਰਮ ਖੰਡ ਦਾ ਵਾਸੀ ਜਿਹੜਾ ਸ਼ਹੀਦ ਆ, ਇਹ ਸੱਚੀ ਗੱਲ ਜੇ ਪਿਆਰਿਓ, ਜਿਹੜੀਆਂ ਗੱਲਾਂ ਕਈ ਵਾਰੀ ਭਾਗਾਂ ਤੋਂ ਬਾਹਰ ਵੀ ਹੋ ਜਾਂਦੀਆਂ ਨਾ। ਸ਼ਹੀਦ ਸਿੰਘ ਇੰਨੀ ਬਖਸ਼ਿਸ਼ ਰੱਖਦਾ ਆ ਗੁਰੂ ਦੀ, ਰੱਬ ਦੀ, ਨਾ ਵੀ ਭਾਗ 'ਚ ਹੋਵੇ ਉਹ ਕਹਿ ਕੇ ਮਾਲਕ ਦੇ ਕੋਲੋਂ ਉਹ ਵੀ ਲਿਖਵਾ ਦਿੰਦਾ। ਇਹ ਸੱਚ ਹੈ। ਨਿੱਕੀ ਜਿਹੀ ਇੱਕ ਗੱਲ ਸੁਣਾਵਾਂ ਮੈਂ ਸਿਰਫ ਦੋ ਪਲਾਂ 'ਚ ਵੀ। ਯਹੂਦੀਆਂ ਦੇ ਧਰਮ 'ਚ ਨਾ ਇੱਕ ਬੜੀ ਪਿਆਰੀ ਗੱਲ ਆਉਂਦੀ ਵੀ ਹਜ਼ਰਤ ਮੂਸਾ ਜੀ ਪੈਗੰਬਰ ਆ ਯਹੂਦੀਆਂ ਦੇ। ਉਹ ਕਿਸੇ ਦੇ ਘਰ ਬੈਠੇ, ਉਹਨਾਂ ਫੁਲਕੇ ਛਕੇ ਤੇ ਮਾਤਾ ਨੂੰ ਆਖਿਆ ਵੀ ਕੋਈ ਮੰਗ। ਉਹਨੇ ਆਖਿਆ ਵੀ ਇੱਕ ਬੱਚਾ ਹੈ, ਪੋਤਾ ਹੈ, ਦੁਆ ਕਰੋ ਮਾਲਕ ਇੱਕ ਹੋਰ ਦੇ ਦੇ। ਹੁਣ ਉਹ ਕਮਾਈ ਵਾਲੇ ਸਨ, ਉਹਨਾਂ ਨਿਗਾਹ ਮਾਰੀ, ਉਹ ਕਹਿਣ ਲੱਗੇ ਮਾਤਾ ਹੋਰ ਕੁਝ ਆਖ, ਇਹ ਨਹੀਂ ਹੋ ਸਕਦਾ। ਉਹਨੇ ਆਖਿਆ ਜੀ ਬਾਕੀ ਸਾਰਾ ਕੁਝ ਹੈ, ਕਮੀ ਜਿਹੜੀ ਚੀਜ਼ ਦੀ ਹੋਈ ਆਖੀ। ਕਹਿਣ ਲੱਗੇ ਨਹੀਂ, ਕੁਝ ਨਾ ਕੁਝ ਤੇ ਕਰੋ ਕਿਰਪਾ। ਉਹਨਾਂ ਨਿਗਾਹ ਮਾਰੀ, ਉਹ ਕਹਿੰਦੇ ਸੱਚ ਇਹ ਆ ਮਾਤਾ ਅਗਾਂਹ ਭਾਗਾਂ 'ਚ ਹੈ ਨਹੀਂ, ਇਹ ਵੀ ਮਹੀਨੇ ਖੰਡ ਦਾ ਪ੍ਰਾਹੁਣਾ ਆ, ਇਹਦੇ ਸਾਹਾਂ ਦੀ ਲੜੀ ਟੁੱਟ ਜਾਣੀ, ਇਹਨੇ ਵੀ ਤੇਥੋਂ ਚਲੇ ਜਾਣਾ, ਕੋਈ ਅੰਸ ਬੰਸ ਨਹੀਂ। ਹੁਣ ਪੈਗੰਬਰ ਨੇ ਗੱਲ ਆਖੀ ਹੋਵੇ ਤੇ ਬੜੀ ਹੈਰਾਨ ਹੋਈ ਮਾਤਾ। ਖੈਰ ਉਹ ਤੇ ਚਲੇ ਗਏ। ਕੋਈ ਰਮਤਾ ਸਾਧੂ, ਕੋਈ ਫਕੀਰ, ਪਾਏ ਹੋਏ ਕੱਪੜੇ ਲੀਰਾਂ ਗੋਦੜੀ ਹੋਏ ਪਏ, ਤੇ ਉਹਨੇ ਦਸਤਕ ਦਿੱਤੀ, ਆਵਾਜ਼ ਆਖਿਆ ਫੁਲਕਾ ਛਕਾ ਦਿਓ। ਮਾਤਾ ਨੇ ਖੈਰ ਭਾਵਨਾ ਸੀ, ਫੁਲਕਾ ਉਹਨੂੰ ਵੀ ਛਕਾਇਆ। ਕਹਿਣ ਲੱਗੇ ਮਾਂ ਤੇਰੇ ਕਰਜ਼ਦਾਰ ਹੋ ਗਏ ਤੇ ਕੁਝ ਮੰਗ, ਮੈਂ ਪੈਸਾ ਨਹੀਂ ਦੇ ਸਕਦਾ। ਫਕੀਰ ਕੋਲ ਤੇ ਅਸੀਸ ਆ, ਸਾਧੂ ਕੋਲ ਤੇ ਇਹ ਕੁਝ ਆ। ਕਹਿਣ ਲੱਗੇ ਨਹੀਂ ਮੰਗਣਾ ਕੁਝ ਨਹੀਂ, ਤੁਸੀਂ ਜਾਓ ਬਸ, ਮੈਂ ਤੇ ਅੱਗੇ ਪਰੇਸ਼ਾਨ ਆ। ਉਹਨੇ ਪੁੱਛਿਆ ਗੱਲ ਕੀ? ਉਹਨੇ ਵਾਰਤਾ ਦੱਸੀ ਵੀ ਪੈਗੰਬਰ ਆਏ ਸਨ ਹਜ਼ਰਤ ਮੂਸਾ ਜੀ, ਮੈਂ ਆਹ ਦਾਤ ਮੰਗੀ ਏ, ਉਹਨੇ ਆਖਿਆ ਮਿਲਣਾ ਕੁਝ ਨਹੀਂ, ਇਹ ਵੀ ਚਲੇ ਜਾਣਾ। ਹੁਣ ਉਹਦੀ ਆਪਣੀ ਕਮਾਈ, ਉਹ ਕਹਿਣ ਲੱਗਾ ਮਾਤਾ ਇਹਨੂੰ ਵੀ ਕੁਝ ਨਹੀਂ ਹੋਣਾ, ਤੇ ਮੇਰਾ ਵਾਅਦਾ ਆ ਮਾਲਕ ਆਉਣ ਵਾਲੇ ਸਾਲ 'ਚ ਫਿਰ ਝੋਲੀ ਭਰ ਦੇਗਾ। ਉਹ ਆਪਣੇ ਰਾਹ ਦਾ ਚਲਾ ਗਿਆ, ਪਾਂਧੀ ਹੋ ਗਿਆ। ਸਮਾਂ ਲੰਘਿਆ, ਉਹਨੂੰ ਵੀ ਕੁਝ ਨਾ ਹੋਇਆ, ਦਾਤ ਅਗਲੀ ਵੀ ਮਿਲ ਗਈ। ਉਹਨੇ ਦੋਨੋਂ ਬੱਚੇ ਲੈ ਕੇ ਜਾ ਹਜ਼ਰਤ ਮੂਸਾ ਦੇ ਦਰਬਾਰ ਹਾਜ਼ਰ ਹੋਏ। ਕਹਿਣ ਲੱਗੇ ਇਹ ਦੱਸੋ ਮੂਸਾ ਜੀ, ਸਹੀ ਕੌਣ ਤੇ ਗਲਤ ਕੌਣ? ਮੂਸਾ ਜੀ ਬੜੇ ਹੈਰਾਨ ਹੋਏ ਵੀ ਹੋ ਨਹੀਂ ਸਕਦਾ। ਖੈਰ ਉਹਨਾਂ ਖੁਦਾ ਦੇ ਚਰਨਾਂ ਤੱਕ ਸਾਂਝ ਬਣਾਈ, ਪਹੁੰਚ ਕੀਤੀ। ਕਹਿਣ ਲੱਗੇ ਮਾਲਕ ਮੈਂ ਗਲਤ ਕਿਉਂ, ਮੈਂ ਸਹੀ ਕਿਉਂ? ਖੁਦਾਏ ਆਖਿਆ ਤੂੰ ਵੀ ਠੀਕ ਹੈ, ਉਹ ਵੀ ਠੀਕ ਹੈ। ਕਹਿਣ ਲੱਗੇ ਦੋਵੇਂ ਨਾ ਹੋ ਸਕਦੇ।
ਅੱਗਿਓਂ ਜਵਾਬ ਬੜਾ ਪਿਆਰਾ, ਉਹ ਕਹਿੰਦੇ ਆ, ਮੂਸਾ ਤੇਰੀ ਇਬਾਦਤ, ਤੇਰੀ ਭਗਤੀ ਇੰਨੀ ਆ, ਤੂੰ ਮੇਰੇ ਵਿਧਾਨ ਵਿੱਚ ਜੋ ਲਿਖਿਆ ਹੈ ਨਾ, ਉਹ ਪੜ੍ਹ ਸਕਦਾ ਹੈ, ਤੇਰੀ ਭਗਤੀ ਇੰਨੀ ਹੈ। ਮੇਰਾ ਵਿਧਾਨ ਕੀ ਹੈ, ਕਾਦਰ ਦੇ ਅਸੂਲ ਕੀ ਨੇ, ਕੁਦਰਤ ਦੇ ਕਾਨੂੰਨ ਕੀ ਨੇ, ਤੂੰ ਇਹ ਵੇਖ ਸਕਦਾ ਹੈ। ਪਰ ਜਿਹੜਾ ਤੇਰੇ ਤੋਂ ਬਾਅਦ ਆਇਆ, ਉਹਦੀ ਬੰਦਗੀ ਦੀ ਸਿਖਰਤਾ ਇੰਨੀ ਹੈ, ਉਹ ਪੜ੍ਹਦਾ ਕੁਝ ਵੀ ਨਹੀਂ ਮੇਰੇ ਲਿਖੇ ਨੂੰ, ਉਹਦੀ ਮਰਜ਼ੀ ਹੈ ਜੋ ਮਰਜ਼ੀ ਮੇਰੇ ਵਿਧਾਨ 'ਚ ਲਿਖਦੇ, ਉਹੀ ਕੁਝ ਹੁੰਦਾ। ਗੁਰਬਾਣੀ ਇਸ ਗੱਲ ਦੀ ਗਵਾਹੀ ਕਰਦੀ, ਮੇਰੀ ਬਾਂਧੀ ਭਗਤ ਛਡਾਵੈ। ਮਾਲਕ ਦੇ ਪਾਏ ਹੋਏ ਬੰਧਨ ਤੇ ਭਗਤ ਛਡਾ ਦੇਗਾ, ਪਰ ਬਾਂਧੀ ਭਗਤ ਨਾ ਛੂਟੈ ਮੋਹੇ। ਇਹ ਸਿੱਖ ਹੈ ਨਾ ਕਾਬਲ ਦਾ, ਉਹ ਇੱਕ ਵਾਰੀ ਮਹਾਰਾਜ ਦੇ ਚਰਨ ਪੜਦਾ ਗੁਰੂ ਹਰਰਾਏ ਸਾਹਿਬ ਦੇ। ਸਿੱਖ ਤੇ ਬੜੀ ਦੂਰ ਬੈਠਾ, ਅਸੀਂ ਕਹੀਏ ਕਿੱਦਾਂ ਹੋ ਸਕਦਾ। ਮੈਨੂੰ ਯਾਦ ਹੈ ਜੀ ਵੀ ਇਹ ਨਾ ਲੁਧਿਆਣੇ ਇੱਕ ਵਾਰੀ ਗੱਲ ਸੁਣਾਤੀ, ਇੱਕ ਨੇ ਸਵਾਲ ਕੀਤਾ, ਕਹਿਣ ਲੱਗਾ ਜੇ ਚਮਕੌਰ ਦੀ ਗਲੀ 'ਚ ਜੀ ਇਹ ਮਹਾਰਾਜ ਦੇ ਚਰਨਾਂ ਦਾ ਧਿਆਨ ਧਰਦੇ ਪਏ। ਹਰ ਬੰਦੇ ਦੇ ਖਿਆਲ ਆ ਉਂਝ ਆਪੋ ਆਪਣੇ। ਭਗਤ ਜਿਹੜਾ ਆ, ਸ਼ਹੀਦ ਜਿਹੜਾ ਆ, ਸੱਚਾ ਸੁੱਚਾ ਸੰਤ ਜਿਹੜਾ ਆ, ਗੁਰੂ ਦਾ ਸਿੱਖ ਜਿਹੜਾ ਆ, ਯਾਦ ਰਵੇ ਉਹ ਕਰਮ ਖੰਡ ਦਾ ਵਾਸੀ ਜੀ। ਸ਼ਹੀਦ ਸਿੰਘ ਜਿਹੜਾ ਉਹ ਕਰਮ ਖੰਡ ਹੈ ਹੀ ਬਖਸ਼ਿਸ਼ ਦਾ ਖੰਡ ਆ, ਤੇ ਬਖਸ਼ਿਸ਼ ਦੇ ਖੰਡ ਦੇ ਵਿੱਚ ਫਿਰ ਜਿੰਨੀਆਂ ਬਰਕਤਾਂ ਆ, ਜਦੋਂ ਮਹਾਰਾਜ ਝੋਲੀ ਪਾ ਕੇ ਨਵਾਜ਼ਦਾ ਆ, ਫਿਰ ਬੰਦਾ ਹੈਰਾਨ ਹੁੰਦਾ ਵੀ ਇੱਦਾਂ ਹੋ ਸਕਦਾ। ਇੱਥੇ ਇਸ ਸਥਾਨ ਤੇ ਆ, ਮੈਂ ਇਹ ਨਹੀਂ ਵੀ ਮੈਂ ਇਹ ਸਥਾਨ ਦੀ ਪ੍ਰੌੜਤਾ ਕਰਦਾ, ਜਿੱਥੇ ਜਿੱਥੇ ਗੁਰੂ ਦੇ ਅਸਥਾਨ ਹੋਣ, ਅੰਮ੍ਰਿਤਸਰ ਦੇ ਨਾਲ ਜੁੜੀਆਂ ਬੜੀਆਂ ਸੰਗਤਾਂ ਬੈਠੀਆਂ ਆ, ਸ਼ਹੀਦਾਂ ਸਿੰਘਾਂ ਨੂੰ ਮੰਨਣ ਵਾਲੇ ਪਰਿਵਾਰ ਬੈਠੇ ਆ, ਜਿਨ੍ਹਾਂ ਦੇ ਪਰਿਵਾਰਾਂ 'ਚ ਬੜੀਆਂ ਬਰਕਤਾਂ ਆ। ਔਰ ਸੱਚੀ ਗੱਲ ਆ, ਇੱਥੇ ਇੱਦਾਂ ਇੱਦਾਂ ਦੇ ਘਟਨਾਵਾਂ ਵਾਪਰਦੀਆਂ, ਸੰਗਤ 'ਚ ਬੈਠੇ ਆ। ਕਈ ਵਾਰੀ ਡਾਕਟਰ ਜਵਾਬ ਦੇ ਦਿੰਦਾ ਵੀ ਐਸ ਬੱਚੇ ਜਾਂ ਬੱਚੀ ਨੂੰ ਕੈਂਸਰ ਦਾ ਰੋਗ ਆ, ਅਸੀਂ ਇਲਾਜ ਕਰ ਸਕਦੇ ਹਾਂ ਪਰ ਵਾਅਦਾ ਕੋਈ ਨਹੀਂ। ਪਰ ਉਹਨਾਂ ਦੀ ਸ਼ਰਧਾ ਕਿੱਡੀ ਹੋਏਗੀ ਨਾ, ਜਿਹੜਾ ਗਲ 'ਚ ਪੱਲਾ ਪਾ ਕੇ ਆਂਦਾ ਆ, ਮਹਾਰਾਜ ਸੁੱਖ ਤੇ ਦੁੱਖ ਤੇਰੇ ਹੁਕਮ ਦੇ ਵਿੱਚ ਆ, ਪਰ ਮੈਨੂੰ ਤੇਰੇ ਚਰਨਾਂ ਤੇ ਇੰਨਾ ਭਰੋਸਾ ਆ, ਤੇਰੀ ਕਿਰਪਾ ਵਰਤਦੀ ਰਹੇ ਤੇ ਸਾਹਾਂ ਦੀ ਲੜੀ ਜੁਗਾਂ ਜੁਗਾਂ ਤੱਕ ਚੱਲਦੀ ਰਹੇ, ਕਿਉਂਕਿ ਤੇਰੇ ਹੱਥ 'ਚ ਹੈ ਨਾ, ਤੂੰ ਕਰਮ ਖੰਡੀ ਹੈ, ਤੂੰ ਸ਼ਹੀਦ ਹੈ, ਔਰ ਤੇਰਾ ਕਿਹਾ ਹੋਇਆ ਮਾਲਕ ਕਦੇ ਨਹੀਂ ਮੋੜ ਸਕਦਾ।
ਜੇ ਭਗਤੀ ਦੀ ਗੱਲ ਮੈਂ ਅਰਜ਼ ਕਰ ਰਿਹਾ ਤੇ ਭਗਤੀ ਦੀ ਸਿਖਰਤਾ ਬਾਬਾ ਦੀਪ ਸਿੰਘ ਜੀ ਦਾ ਜਦੋਂ ਜੀਵਨ ਪੜ੍ਹੋਗੇ ਨਾ, ਠੀਕ ਹੈ ਫੋਟੋਆਂ ਦੇ ਵਿੱਚ ਆਮ ਹੁੰਦਾ ਵੀ 18 ਸੇਰ ਦਾ ਖੰਡਾ ਫੜ ਕੇ ਉਹ ਲੜੇ, ਪਰ ਤੁਸੀਂ ਅਨੰਦਪੁਰ ਸਾਹਿਬ ਦਾ ਜ਼ਿਕਰ ਪੜ੍ਹੋਗੇ ਤੇ ਘੰਟਿਆਂ ਬੱਧੀ ਨੇਮ ਆ ਬਾਬਾ ਦੀਪ ਸਿੰਘ ਹੋਰਾਂ ਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਆਰੇ ਐਵੇਂ ਥੋੜ੍ਹਾ ਬਣ ਗਏ। ਇੱਕ ਦਿਨ ਨਾ ਭਾਂਡੇ ਮਾਂਜਦੇ ਆ ਬਾਬਾ ਦੀਪ ਸਿੰਘ, ਬੜੀ ਜ਼ੋਰ ਨਾਲ ਭਾਂਡਾ ਮਾਂਜਦੇ ਆ, ਸਾਫ਼ ਹੋ ਜਾਂਦਾ, ਫਿਰ ਮਾਂਜਦੇ ਆ, ਫਿਰ ਸਾਫ਼ ਹੁੰਦਾ। ਕਲਗੀਧਰ ਮਹਾਰਾਜ ਪਿੱਛੇ ਖਲੋਤੇ ਬਾਬਾ ਦੀਪ ਸਿੰਘ ਜੀ ਦੇ, ਛੋਟੇ ਜਿਹੇ ਸੀ ਬਾਬਾ ਦੀਪ ਸਿੰਘ। ਕਹਿਣ ਲੱਗੇ, ਦੀਪ ਸਿੰਘ ਜੀ ਕੀ ਵੇਖਦੇ ਹੋ? ਆਖਿਆ ਮਹਾਰਾਜ ਭਾਂਡਾ ਮਾਂਜਦਾ ਆ, ਇਹਦੇ 'ਚ ਚਿਹਰਾ ਵੇਖਣਾ ਚਾਹੁੰਦਾ ਆਪਣਾ, ਪਰ ਆਪਣਾ ਕੱਲਾ ਨਹੀਂ, ਏਦਾਂ ਦਾ ਵੇਖਣਾ ਚਾਹੁੰਦਾ ਆ ਵੀ ਇਸ ਚਿਹਰੇ ਵਿੱਚੋਂ ਤੇਰਾ ਰੂਪ ਦਿਸੇ। ਵੇਖੋ ਸਿੱਖ ਦੇ ਵਲਵਲੇ ਹੀ ਆ ਨਾ, ਭਾਵਨਾ ਸਿੱਖ ਦੀ। ਮੈਂ ਕਈ ਵਾਰੀ ਅਰਜ਼ ਕਰਨਾ ਵੀ ਕਈ ਪਰਿਵਾਰ ਇਦਾਂ ਦੇ ਹੁੰਦੇ, ਉਹ ਆਂਹਦੇ ਆ ਜੀ ਸਾਡਾ ਆਹ ਪ੍ਰੋਗਰਾਮ ਆ, ਵਿਆਹ ਆ, ਚਾਹੇ ਭੋਗ ਆ, ਅਖੰਡ ਪਾਠ ਸਾਹਿਬ ਆ, ਭਾਈ ਸਾਹਿਬ ਪਹਿਲਾਂ ਸਾਡੇ ਵੱਲੋਂ ਸਭ ਤੋਂ ਪਹਿਲਾਂ ਮਹਾਰਾਜ ਦੇ ਸੈੱਟ ਦੀ ਸੇਵਾ ਹੋਵੇ। ਜੇ ਅਸੀਂ ਨਵੇਂ ਕੱਪੜੇ ਪਾਉਣੇ ਤੇ ਸਾਡੀ ਸ਼ਰਧਾ ਆ, ਸਾਡੇ ਗੁਰੂ ਦੇ ਦਰਬਾਰ ਤੇ ਵੀ ਜਿਹੜਾ ਰੁਮਾਲਾ ਸਾਹਿਬ, ਚੰਦੋਆ ਸਾਹਿਬ, ਉਹ ਬੜਾ ਸ਼ੋਭਨੀਕ ਹੋਵੇ। ਇਹ ਭਾਵਨਾ ਸਿੱਖ ਦੀ ਮੈਂ ਅਰਜ਼ ਕਰ। ਹੁਣ ਭਾਵਨਾ ਬਾਬਾ ਦੀਪ ਸਿੰਘ ਹੋਰਾਂ ਦੀ ਤੇ ਗੁਰੂ ਕਲਗੀਧਰ ਮਹਾਰਾਜ ਕਹਿੰਦੇ ਆ, ਭਾਂਡਾ ਤੇ ਠੀਕ ਆ ਦੀਪ ਸਿੰਘ ਜੀ, ਪਰ ਯਾਦ ਰੱਖਿਓ ਓਨਾ ਚਿਰ ਗੁਰੂ ਦਾ ਸਰੂਪ ਆਪਣੇ ਚਿਹਰੇ ਚੋਂ ਨਜ਼ਰ ਨਹੀਂ ਆਉਂਦਾ ਜਿੰਨਾ ਚਿਰ ਗੁਰੂ ਦੇ ਚਰਨਾਂ ਵਰਗੇ ਨਾ ਹੋ ਜਾਏ। ਤੇ ਗੁਰੂ ਦੇ ਚਰਨਾਂ ਵਰਗੇ ਕਦੋਂ ਹੋਇਆ ਜਾਣਾ? ਜਦੋਂ ਸਿੱਖ ਪੜ੍ਹਦਾ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੇ ਹਿਰਦੈ ਤਿੰਨਾ ਸਮਾਣੀ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ ਜਪਿਓ ਸਾਰੰਗ ਪਾਣੀ, ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਇਹ ਭਗਤੀ ਦੀ ਸਿਖਰਤਾ ਹੈ। ਔਰ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਜਾਓ, ਉੱਥੇ ਦਿਹਾੜੀ ਦੇ ਵਿੱਚ ਚਾਰ ਚਾਰ ਦੀਵਾਨ ਸਜਾਉਂਦੇ ਬਾਬਾ ਦੀਪ ਸਿੰਘ ਹੋਰੀ। ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਲਿਖਣ ਦੇ ਪ੍ਰੇਮੀ, ਔਰ ਜਿੰਨੀਆਂ ਸੰਗਤਾਂ, ਤੁਸੀਂ ਵੇਖੋ ਵੀ ਕਿੰਨਾ ਕੁ ਪ੍ਰੇਮ ਹੋਏਗਾ, ਕਿੰਨੀ ਸੰਗਤ ਆਉਂਦੀ ਹੈ। ਤੇ ਉਦੋਂ ਕਿਹੜਾ ਅੱਜ ਵਰਗਾ ਸਾਧਨ ਆ, ਪ੍ਰੈਸ ਆ, ਲਿਖਤ ਦੇ ਰੂਪ ਵਿੱਚ ਬਾਬਾ ਜੀ ਬਾਣੀ ਵੰਡਦੇ ਆ। ਉਹਨਾਂ ਦੇ ਬੜੇ ਹੱਥ ਲਿਖਤ ਮਾਲਵੇ 'ਚ ਬੜੇ ਉਹਨਾਂ ਦੇ ਅੰਮ੍ਰਿਤ ਕਹਿ ਲਓ, ਗੁਟਕਾ ਸਾਹਿਬ, ਪੋਥੀਆਂ ਸਾਹਿਬ, ਜਿਨ੍ਹਾਂ ਪਰਿਵਾਰਾਂ ਨੂੰ ਬਰਕਤਾਂ ਮਿਲੀਆਂ ਉਹਨਾਂ ਬੜੀਆਂ ਸਾਂਭ ਕੇ ਰੱਖੀਆਂ।
ਇਹ ਸਿੱਖ ਦੀ ਸ਼ਰਧਾ ਆ, ਭਗਤੀ ਦੀ ਗੱਲ। ਤੇ ਜੇ ਗੱਲ ਸਿੱਖ ਭਗਤੀ ਵਾਲਾ ਗੁਣ ਆ, ਤੇ ਸਿੱਖ ਵਰਗਾ ਦਾਨੀ ਵੀ ਕੋਈ ਨਹੀਂ, ਕਿਉਂਕਿ ਮਹਾਰਾਜ ਨੇ ਸਾਨੂੰ ਬਣਾਇਆ ਹੀ ਐਸੇ। ਪਾਤਸ਼ਾਹ ਕਹਿੰਦੇ ਸਾਡਾ ਧਰਮ ਕਿੱਦਾਂ ਦਾ? ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ। ਤਖਤ ਸ੍ਰੀ ਦਮਦਮਾ ਸਾਹਿਬ ਅੱਜ ਵੀ ਜਾਓ, ਇਲਾਕੇ ਦੇ ਵਿੱਚੋਂ ਕੋਈ ਗਰੀਬ ਗੁਰਬਾ ਬੰਦਾ ਆਉਣਾ, ਭਾਵੇਂ ਕਿਸੇ ਦੀ ਸੁਪੁੱਤਰੀ ਦੇ ਵਿਆਹ ਕਾਰਜ ਦੀ ਗੱਲ ਹੈ, ਚਾਹੇ ਕਿਸੇ ਦੇ ਰੋਜ਼ੀ ਰੋਟੀ ਦੀ ਗੱਲ ਹੈ, ਚਾਹੇ ਕਿਸੇ ਦੀ ਬੱਚੀ ਦੇ ਵਿਆਹ ਕਾਰਜ ਦੀ ਗੱਲ ਹੋਵੇ, ਪਰ ਇਤਿਹਾਸ ਕਹਿੰਦਾ ਆ ਧੰਨ ਬਾਬਾ ਦੀਪ ਸਿੰਘ ਹੋਰਾਂ ਕਦੇ ਉਹਨਾਂ ਨੂੰ ਖਾਲੀ ਨਾ ਮੋੜਿਆ, ਕਿਉਂਕਿ ਦਰ ਐਸਾ ਹੁੰਦਾ। ਔਰ ਇਹ ਜਿਹੜੇ ਸ਼ਹੀਦਾਂ ਦੇ ਦਰ ਆ, ਮਹਾਤਮਾਵਾਂ ਦਾ, ਗੁਰੂ ਦਾ ਦਰ ਜਿਹੜਾ ਜੀ, ਇੱਥੇ ਤੇ ਬਾਦਸ਼ਾਹ ਵੀ ਆ ਕੇ ਭਿਖਾਰੀ ਹੈ, ਇੱਥੇ ਤੇ ਬਾਦਸ਼ਾਹ ਨੇ ਵੀ ਭਿਖਾਰੀ ਬਣ ਕੇ ਮੰਗਣ ਆਉਣਾ। ਤੇ ਜਦੋਂ ਸੂਰਮਤਾਈ ਦੀ ਗੱਲ ਆਈ ਸਿੱਖ ਦੀ, ਭਗਤੀ ਦਾ ਗੁਣ, ਦਾਨੀ ਦਾ ਗੁਣ, ਜੇ ਸੂਰਮਤਾਈ ਦਾ ਗੁਣ ਆ, ਤੇ ਬੁੱਢੀ ਉਮਰ ਤੇ ਬੁੱਢਾ ਜਰਨੈਲ 18 ਸੇਰ ਦਾ ਖੰਡਾ ਲੈ ਕੇ ਮੈਦਾਨੇ ਜੰਗ ਵੈਰੀਆਂ ਨੂੰ ਵੰਗਾਰਦਾ ਤਰਨ ਤਾਰਨ ਸਾਹਿਬ ਦੀ ਪਾਵਨ ਸਥਾਨ, ਅੱਜ ਵੀ ਇੱਕ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਲਕੀਰ ਸਾਹਿਬ। ਲਕੀਰਾਂ ਤਾਂ ਤੁਸੀਂ ਮੈਂ ਬੜੀਆਂ ਧਰਤੀ ਤੇ ਖਿੱਚੀਆਂ ਨਿੱਕੇ ਹੁੰਦੇ ਆ, ਪਰ ਕਮਾਲ ਆ ਕਿਸੇ ਦੀ ਕਮਾਈ ਏਡੀ ਆ ਵੀ ਉਹ ਲਕੀਰ ਨੂੰ ਅੱਜ ਵੀ ਦੁਨੀਆ ਮੱਥੇ ਟੇਕਦੀ। ਇੱਕੋ ਹੀ ਲੀਕ ਮਾਰ ਕੇ ਆਇਆ ਵੀ ਬੇਅਦਬੀ ਗੁਰਧਾਮਾਂ ਦੀ ਕਰਨ ਵੈਰੀ, ਬੇਅਦਬੀ ਸਾਡੇ ਗੁਰਧਾਮਾਂ ਦੀ ਕਰਨ ਵੈਰੀ, ਮਰ ਜਾਣਾ ਚੰਗਾ ਇਸ ਅਪਮਾਨ ਨਾਲੋਂ, ਟੱਪ ਕੇ ਲਕੀਰ ਨੂੰ ਉਹ ਆਵੇ ਜਿਹਨੂੰ ਧਰਮ ਪਿਆਰਾ ਜਾਨ ਨਾਲੋਂ। ਮੈਦਾਨੇ ਜੰਗ ਉਹ ਮੇਰੇ ਨਾਲ ਤੁਰਿਓ, ਉਹ ਬੁੱਢਾ ਜਰਨੈਲ ਸੂਰਮਾ ਕਹਿ ਯੋਧਿਆਂ ਨੂੰ ਖੜ ਕੇ, ਸਾਡੀਆਂ ਤੇਗਾਂ ਪਰਖਣ ਆਇਆ ਸ਼ਾਹ ਅਬਦਾਲੀ ਚੜ੍ਹ ਕੇ, ਸ਼ੇਰਾਂ ਦੇ ਘੁਰਨਿਆਂ ਤੇ ਹਮਲਾ ਕੀਤਾ ਰਲ ਕੇ ਹਰਨਾਂ ਨੇ, ਇਹ ਜੀਵਨ ਦੀ ਲੀਕ ਆਖਰੀ ਪਾਰ ਕਰੋ ਜਿਸ ਮਰਦਾ। ਔਰ ਉਹ ਮਝੈਲ ਗੁਰੂ ਕੇ ਸਿੱਖ ਪਿਆਰਿਓ ਅੱਜ ਵੀ ਗਵਾਹੀ ਦਿੰਦਾ ਹੈ ਉਹ ਅਸਥਾਨ ਕਿ ਜ਼ਿੰਦਗੀ ਬਚਾਉਣ ਵਾਲਾ ਕੋਈ ਬੰਦਾ ਐਸਾ ਨਹੀਂ ਜਿਹੜਾ ਲਕੀਰੋਂ ਉੱਧਰ ਰਹਿ ਗਿਆ ਹੋਵੇ। ਸਭ ਬਾਬਾ ਦੀਪ ਸਿੰਘ ਜੀ ਦੀ ਸੂਰਮਤਾਈ ਤੇ ਬੰਦਗੀ ਦੇ ਸੋਹਿਲੇ ਗਾਉਣ ਵਾਲੇ। ਉਹਨਾਂ ਆਖਿਆ ਵੀ ਤੁਹਾਡੇ ਨਾਲ ਆ, ਇਹ ਜ਼ਿੰਦਗੀ ਤੁਹਾਡੀ ਹੈ। ਐਵੇਂ ਨਹੀਂ ਉਹਨਾਂ ਦੇ ਥਾਵਾਂ ਤੇ ਮੇਲੇ ਲੱਗਦੇ, ਇਹ ਉਹਨਾਂ ਦੀ ਬੰਦਗੀ ਦੀ ਹੀ ਕਮਾਈ ਆ। ਤੇ ਅਰਜ਼ ਕਰਾਂ ਜੀ, ਇਹ ਉਪਰਾਲਾ ਸੰਗਤ ਦਾ ਹੀ ਸਾਰਾ ਉਪਰਾਲਾ। ਜ਼ੋਰ ਲੱਗਾ ਪਿਆ ਅੱਜ ਪੰਜਾਬ ਇੱਥੇ ਕਿਤੇ ਵੀ, ਖਾਸ ਕਰਕੇ ਸ਼ਹੀਦਾਂ ਸਾਹਿਬ, ਰੋਡ ਜਾਮ ਹੋ ਜਾਂਦੇ ਆ। ਧਿਆਨ ਦਿਓ, ਅਸੀਂ ਸਿੱਖ ਨੂੰ ਗੁਰੂ ਦਾ ਸਿੱਖ ਹੀ ਮੰਨ ਕੇ ਅਰਦਾਸ ਕਰਦੇ ਹਾਂ। ਗੁਰੂ ਦੀ ਪਦਵੀ ਗੁਰੂ ਦੀ ਆ, ਪਰ ਕਮਾਈ ਵੇਖੋ ਇਹ ਹੁੰਦੀ ਆ, ਅੱਜ ਜਿੰਨੀ ਸੰਗਤ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਨੂੰ ਮੱਥਾ ਟੇਕਦੀ ਨਾ, ਪਰ ਕਰਮਾਂ ਵਿੱਚ ਬਣਿਆ ਹੋਇਆ ਅਸਥਾਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਵੀ ਓਨੀ ਸੰਗਤ ਮੱਥਾ ਟੇਕਦੀ ਹੈ। ਕਿਉਂਕਿ ਸਿੱਖ ਦਾ ਤੇ ਰੂਪ ਇਦਾਂ ਦਾ, ਜਦੋਂ ਬੰਦਗੀ ਦੀ ਸਿਖਰਤਾ, ਬਾਣੀ ਕਹਿੰਦੀ ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ, ਜਿਉ ਜਲ ਤਰੰਗ ਉੱਠੇ ਬਹੁ ਭਾਂਤੀ, ਫਿਰ ਸਲਲੈ ਸਲਲ ਸਮਾਏ ਦਾ। ਸਿੱਖ ਰੱਬ ਦਾ ਪਿਆਰਾ ਜਿਹੜਾ ਉਹ ਸਤਿਗੁਰੂ ਵਰਗਾ ਹੀ ਹੁੰਦਾ। ਅਰਦਾਸ ਕਰੀਏ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਦੇ ਵਿੱਚ। ਸੰਸਾਰੀ ਦਾਤਾਂ ਤੇ ਹਰ ਕੋਈ ਮੰਗਦਾ ਪਿਆਰਿਓ, ਪਰ ਸਾਂਝੇ ਰੂਪ 'ਚ ਸਾਰੀ ਸੰਗਤ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਿਓ, ਬਾਬਾ ਜੀ ਇਹ ਅਸਲ 'ਚ ਤੁਹਾਡੀ ਕਮਾਈ ਆ, ਅਸੀਂ ਚੁਪਹਿਰੇ ਰੂਪ 'ਚ ਬਹਿ ਕੇ ਖਾ ਰਹੇ ਹਾਂ। ਸਿੱਖ ਬਾਣੀ ਨਾਲ ਜੁੜਿਆ ਤੇ ਇਹ ਉਹਨਾਂ ਦੀ ਕਮਾਈ ਦਾ ਹੀ ਕਿਣਕਾ ਆ। ਸੱਚੀ ਗੱਲ ਹੈ, ਚਾਹੇ ਉਹ ਅੰਮ੍ਰਿਤਸਰ ਹੋਵੇ, ਚਾਹੇ ਦੁਨੀਆ ਦਾ ਕੋਈ ਕੋਨਾ ਹੋਵੇ, ਜਿੱਥੇ ਉਹਨਾਂ ਦੇ ਨਾਮ ਦੀ ਸ਼ੋਭਾ ਪਿਆਰਿਓ ਉੱਥੇ ਉਹ ਸਦਾ ਹੀ ਵਸਦੇ ਆ, ਉਹ ਸਦਾ ਹੀ ਮੌਜੂਦ ਆ। ਰੱਬ ਦੇ ਪਿਆਰੇ ਰੱਬ ਦੇ ਵਿੱਚ ਅਭੇਦ ਆ ਤੇ ਸੰਗਤ ਦੇ ਵਿੱਚ ਰੱਬ ਵਸਦਾ, ਤੇ ਯਾਦ ਰੱਖੋ ਸੰਗਤ ਵਿੱਚ ਹੀ ਉਹ ਵਸਦੇ ਆ। ਅਰਦਾਸ ਕਰਿਓ ਨਿਤਨੇਮ ਵਾਸਤੇ, ਬਾਬਾ ਜੀ ਨਿਤਨੇਮ ਦੀ ਪਰਪੱਕਤਾ ਬਖਸ਼ ਦਿਓ। ਅਰਦਾਸ ਕਰਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਲਈ ਪ੍ਰੇਮ ਬਣ ਜਾਏ ਸਾਡੇ ਹਿਰਦੇ ਦੇ ਵਿੱਚੋਂ, ਜਿਹਦੇ ਕਰਕੇ ਤੁਸੀਂ ਮਾਲਕ ਦੇ ਚਰਨਾਂ 'ਚ ਪ੍ਰਵਾਨ ਹੋਏ। ਸਾਡੀ ਜ਼ਿੰਦਗੀ 'ਚ ਤੁਹਾਡੇ ਚਰਨਾਂ ਦਾ ਇੱਕ ਕਿਣਕਾ ਵਸ ਜਾਏ, ਮਿਲਿਆ ਜੀਵਨ ਸਫਲਾ ਕਰੀਏ। ਬਾਬਾ ਜੀ ਦੇ ਪਾਵਨ ਪਵਿੱਤਰ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।